ਦੋਸਤੋ ਬਠਿੰਡਾ ਗੁνιαਣਾ ਰੋਡ ਤੋਂ ਜਦੋਂ ਆਪਾਂ ਜੈਤੋ ਜਾਂਦੇ ਆ ਇੱਕ ਇੱਥੇ ਪੁਰਾਣੀ ਹੱਡਾ ਰੋੜੀ ਹੁੰਦੀ ਸੀ ਸਾਰੇ ਤੁਸੀਂ ਵਾਕਫ ਹੋਵੋਗੇ ਜਿਹੜੇ ਇੱਥੋਂ ਜੈਤੋ ਰੋਡ ਤੋਂ ਲੰਘਦੇ ਹੈਗੇ ਗੁνιαਣੇ ਵਾਲੇ ਬਾਅਦ ਚ ਉਸ ਨੂੰ ਕੂੜੇ ਦਾ ਡੰਪ ਬਣਾ ਦਿੱਤਾ ਗਿਆ ਲੇਕਿਨ ਉਹ ਕੂੜੇ ਦਾ ਡੰਪ ਇੰਨਾ ਆਲੀਸ਼ਾਨ ਬਣਾਇਆ ਗਿਆ ਇੱਥੇ ਨਗਰ ਕੌਂਸਲ ਗੁνιαਣਾ ਵੱਲੋਂ ਇਹ ਮੈਂ ਨਹੀਂ ਕਹਿ ਰਿਹਾ ਇਹ ਨਗਰ ਕੌਂਸਲ ਗੁνιαਣਾ ਕਹਿ ਰਿਹਾ ਤੇ ਆਲੀਸ਼ਾਨ ਤੁਹਾਨੂੰ ਉਹ ਦਿਖਾਵਾਂਗੇ ਵੀ ਕਿੰਨਾ ਬਣਿਆ ਹੋਇਆ ਹੈਗਾ ਇਹ ਅੱਜ ਦਾ ਅਖਬਾਰ ਹੈ ਯੁੱਗ ਮਾਰਗ ਅਖਬਾਰ ਹੈ ਇੰਗਲਿਸ਼ ਦਾ 3 ਸਤੰਬਰ 2024 ਅੱਜ ਮੀ ਵੀ ਪੈ ਰਿਹਾ ਹੈਗਾ ਬਠਿੰਡੇ ਵੀ ਤੇ ਗੁਣਿਆਣੀ ਵੀ ਤੇ ਇਹ ਬਿੱਲ ਹੈਗਾ ਬਿੱਲ ਤੁਹਾਨੂੰ ਬਿੱਲ ਦਿਖਾਣੇ ਆ ਇਹ 1 1 2022 ਨੂੰ ਇਹਦਾ ਖਰਚਾ ਪਾਸ ਹੋ ਗਿਆ ਇਸ ਬਿੱਲ ਦਾ ਇਹ ਕੰਪਨੀ ਹੈ ਕੋਈ ਸ਼੍ਰੀ ਗਣੇਸ਼ ট্রেਡਿੰਗ ਕੋਆਪਰੇਟਿਵ ਸੁਸਾਇਟੀ ਅਤੇ ਇਹ ਬਿੱਲ ਪਾਸ ਹੋਇਆ ਹੈਗਾ 57 ਲੱਖ 79000 ਰੁਪਏ ਦਾ ਇੱਥੇ ਜਿਹੜੇ ਕੰਮ ਹੋਏ ਐ ਉਹ ਤੁਹਾਨੂੰ ਕੰਮ ਦਿਖਾਣੇ ਆ 3 ਲੱਖ 5000 ਇੱਟ ਲੱਗੀ ਐ 650 ਰੁਪਏ ਦੀ 1000 ਇੱਟ ਐ ਆ ਲਿਖਿਆ ਹੈਗਾ 650 ਰੁਪਏ ਦੀ 1000 ਇੱਟ ਦੇ ਹਿਸਾਬ ਨਾਲ 1982500 ਰੁਪਏ ਦੀ ਥੱਲੇ ਲਿਖਿਆ 2800 ਗੱਟੇ ਸੀਮਿੰਟ ਦੇ ਆ ਇਹਦੀ ਟੋਟਲ ਵੈਲਿਊ ਐ ਆ ਟੋਟਲ ਵੈਲਿਊ ਦੇਖ ਲਓ 9 ਲੱਖ 80000 ਰੁਪਏ ਉਸ ਤੋਂ ਬਾਅਦ 45000 ਇੱਥੇ ਇੰਟਰਲੋਕਿੰਗ ਟਾਈਲਾਂ ਲੱਗੀਆਂ 13 ਰੁਪਏ ਦੇ ਹਿਸਾਬ ਨਾਲ 585000 ਰੁਪਏ ਦੀਆਂ ਮੋਟਾ ਜਿਹਾ ਦਿਖਾ ਦਈਏ ਤੁਹਾਨੂੰ 21500 ਕਿਲੋ ਸਟੀਲ ਲੱਗਿਆ ਲੋਹਾ 65 ਰੁਪਏ ਦੇ ਹਿਸਾਬ ਨਾਲ 1397500 ਮਤਲਬ 14 ਲੱਖ ਰੁਪਏ ਦਾ ਟੋਟਲ 57 ਲੱਖ 79280 ਰੁਪਏ ਦਾ ਜਿਹੜਾ ਹੈਗਾ ਇਹ ਬਿੱਲ ਪਾਸ ਹੋਇਆ ਹੈਗਾ ਤੇ ਕੰਮ ਦਿਖਾਣੇ ਤੁਹਾਨੂੰ ਕਿੰਨਾ ਆਲੀਸ਼ਾਨ ਜਿਹੜਾ ਇੱਥੇ ਕੰਮ ਹੋਇਆ ਉਹ ਤੁਸੀਂ ਦੇਖੋ ਆਹ ਆਗੇ ਜੀ ਆਪਾਂ ਗੁਣਿਆਣਾ ਜੈਤੋ ਰੋਡ ਦੇ ਉੱਤੇ ਇਹ ਹੈ ਜੀ ਉਹ ਜਿੱਥੇ ਪਹਿਲਾਂ ਹੱਡਾ ਰੋੜੀ ਹੁੰਦੀ ਸੀ ਫਿਰ ਕੋੜੇ ਦਾ ਡੰਪ ਬਣ ਗਿਆ ਇੱਥੇ ਜਿਹੜੀਆਂ ਇੱਥੇ ਇੱਟਾਂ ਲਗਾਈਆਂ ਗਈਆਂ ਐ ਸਟੀਲ ਦਾ ਕੰਮ ਹੋਇਆ ਹੈਗਾ ਇੱਥੇ ਇੱਥੇ ਦਿਖਾਓ ਤੁਸੀਂ ਤੁਹਾਨੂੰ ਜੇ ਕਿਤੇ ਕੋਈ ਟੈਲਾ ਲੱਗੀਆਂ ਦਿਖਦੀਆਂ ਕਾਗਜ਼ਾਂ ਦੇ ਵਿੱਚ ਤਾਂ ਇੱਥੇ ਲੱਖਾਂ ਰੁਪਏ ਦੀਆਂ ਟੈਲਾ ਲੱਗੀਆਂ ਕਾਗਜ਼ ਕਾਨੂੰਨੀ ਦਿਖਾ ਕੇ ਛੱਡੇ ਆ ਗਿਆ ਇਹਦੇ ਵਿੱਚ ਟੋਟਲ 3 ਲੱਖ ਇੱਟ ਲੱਗੀ ਆ ਇਹਦੇ ਵਿੱਚ ਤੁਸੀਂ ਦਿਖਾਓ ਵੀ ਇਹਦੇ ਕਿੱਥੇ 3 ਲੱਖ ਇੱਟ ਕਿਹੜੇ ਪਾਸੇ ਲੱਗੀ ਆ ਤਾਂ ਟਾਈਲਾਂ ਲੱਗੀਆਂ ਟਾਈਲਾਂ ਹੈਰਾਨੀ ਵਾਲੀ ਗੱਲ ਹੈ ਵੀ ਟਾਈਲ ਲੱਗੀ ਕਿੱਥੇ ਇਹ ਨਹੀਂ ਸਮਝ ਆ ਰਿਹਾ ਮੈਂ ਇੱਕ ਵਾਰ ਕਾਗਜ਼ ਲੈਣਾ ਮੇਰੇ ਕੋਲ ਕਾਪੀ ਪਈ ਹੈ ਜਿੰਨੇ ਦੇਖੋ ਤੁਸੀਂ ਇਸ ਨੂੰ ਦੁਬਾਰਾ ਦਿਖਾਣਾ 45000 ਟਾਈਲ ਲੱਗੀ ਇਹਦੇ ਵਿੱਚ 45000 ਟਾਈਲ ਵੈਸੇ ਨਹੀਂ ਪੈ ਰਿਹਾ ਥੋੜਾ ਜਿਹਾ ਅੰਦਰ ਆ ਜਾਣੇ ਆ ਦੇਖ ਲੈਣੇ ਆ ਵੀ ਟਾਈਲ ਕਿੱਥੇ ਲੱਗੀ ਆ 45000 ਟਾਈਲ ਕੀਚੜ ਬਹੁਤ ਹੈਗਾ ਦੂਰ ਦੂਰ ਤੱਕ ਦੇਖ ਲੋ ਥੋੜਾ ਜ਼ੂਮ ਕਰਕੇ ਦਿਖਾ ਦਿੰਨੇ ਆ ਇਹ ਤਾਂ ਸਿਰਫ ਇੱਕ ਉਦਾਹਰਣ ਹੈ ਦੁਨਿਆਨੇ ਦੇ ਵਿੱਚ ਕਿਹਦੇ ਕਰੋੜਾਂ ਰੁਪਏ ਦੇ ਜਿਹੜੇ ਐਂ ਕਾਗਜ਼ਾਂ ਦੇ ਵਿੱਚ ਹੀ ਕੰਮ ਹੋ ਗਏ ਇਹਦੀ ਬਿਜ਼ਨਸ ਨੂੰ ਇਹ ਸਾਰੀਆਂ ਕਾਪੀਆਂ ਭੇਜੀਆਂ ਜਾਣਗੀਆਂ ਤਾਂ ਕਿ ਇਹ ਵੀ ਵਿਜੀਲੈਂਸ ਇਨਕੁਆਰੀ ਹੋਵੇ ਤੇ ਜਿਹੜੇ ਵੀ ਇਹਦੇ ਵਿੱਚ ਅਫਸਰ ਜੋ ਵੀ ਇਹਦੇ ਵਿੱਚ ਸ਼ਾਮਲ ਹੈ ਉਹਨਾਂ ਦੇ ਉੱਤੇ ਕਾਰਵਾਈ ਹੋਵੇ ਲੋਕਾਂ ਦੇ ਟੈਕਸ ਦਾ ਪੈਸਾ ਇਸ ਤਰ੍ਹਾਂ ਬਰਬਾਦ ਕੀਤਾ ਜਾ ਰਿਹਾ ਹੈ ਇਹ ਹੁਣ ਵਿਜੀਲੈਂਸ ਇਨਕੁਆਰੀ ਹੋਊਗੀ ਉਹਦੇ ਵਿੱਚ ਪਤਾ ਲੱਗੂਗਾ ਇੱਥੇ 2800 ਗੱਟੇ ਸੀਮੈਂਟ ਦੇ ਲੱਗੇ 2800 ਗੱਟੇ ਆ ਕਾਗਜ਼ ਗਿੱਲਾ ਹੋ ਗਿਆ ਵੈਸੇ ਕਾਪੀਆਂ ਬਹੁਤ ਆ ਸਾਡੇ ਕੋਲੇ ਦੀਆਂ ਕੋਈ ਚੱਕਰ ਨਹੀਂ 21500 ਕਿਲੋ ਸਟੀਲ ਲੱਗਿਆ ਆ ਛੋਟਾ ਜਿਹਾ ਸਟੀਲ ਦਾ ਸ਼ੈੱਡ ਦੇਖ ਲੋ ਜੀ ਇਹਦੇ ਵਿੱਚ ਆ 30 40 ਫੁੱਟ ਦਾ ਨਹੀਂ ਹੋਣਾ ਸਾਰਾ ਜਿਵੇਂ ਜ਼ੂਮ ਕਰਕੇ ਦਿਖਾ ਦਿੰਨੇ ਆ 30 40 ਫੁੱਟ ਦਾ ਸ਼ੈੱਡ ਨਹੀਂ ਹੋਣਾ ਦੂਰ ਦੂਰ ਤੱਕ ਕੋਈ ਕਿੱਥੇ ਕੰਮ ਨਹੀਂ ਹੋਇਆ 21500 ਕਿਲੋ ਸਟੀਲ ਲਾਤਾ 21500 ਕਿਲੋ ਅਜਲਦੀ ਜਿਹੜੀ ਇਹ ਕੰਪਲੀਟ ਬਿਜ਼ਨਸ ਨੂੰ ਭੇਜੀ ਜਾ ਰਹੀ ਹੈ ਜਿਹੜਾ ਗੁਣਾਣੇ ਦੇ ਵਿੱਚ ਕਈ ਹੋਰ ਵੀ ਕਰੋੜਾ ਰੁਪਏ ਦੇ ਘਟਾਲੇ ਹੋਏ ਆ ਜਿਹਦੇ ਸਾਰੇ ਕਾਗਜ ਅਸੀਂ ਕਢਵਾ ਲਏ ਆ ਧੰਨਵਾਦ ਜੀ ਮੈਡਮ ਮੈਡਮ ਕੱਲ ਖੱਡਾ ਰੋੜੀ ਦੀ ਵੀਡੀਓ ਵਾਇਰਲ ਹੋਈ ਸੋਨੂੰ ਮੇਸ਼ਰੀ ਸਮਾਜ ਸੇਵੀ ਨੇ ਕੀਤੀ ਆ ਜੀ ਵੀ ਪਿਛਲੀ ਸਰਕਾਰ ਦੇ ਸਮੇਂ ਜਦੋਂ ਮੋਹਨ ਲੱਤਿੰਗੜੇ ਪ੍ਰਧਾਨ ਸੀ 16 ਕਰੋੜ ਤੋਂ 8 ਕਰੋੜ ਰੁਪਏ ਖਾਧਾ ਗਿਆ ਜੀ ਜਿਹਦੇ ਖੱਡਾ ਰੋੜੀ ਵੀ ਇੱਕ ਹੁੰਦੀ ਆ ਜੀ ਉਹਦੇ ਪਰ ਅਸੀਂ ਕੀ ਕਹਣਾ ਤੁਸੀਂ ਅੱਜ ਦੇਖ ਕੇ ਆਏ ਹੋ ਵੀ ਉਹ ਵੀਡੀਓ ਵਜਦੇ ਵਿੱਚ ਮੈਂ ਅੱਜ ਚੈਕਿੰਗ ਕਰਨ ਆਈ ਸੀ ਜੀ ਉਹ ਚੈੱਕ ਕੀਤਾ ਤੇ ਨਗਰ ਕੌਂਸਲ ਦਾ ਰਿਕਾਰਡ ਵੀ ਦੇਖਿਆ ਉਹ ਜਿਹੜਾ ਉਹ ਬਿੱਲ ਸ਼ੋਅ ਕਰ ਰਹੇ ਨੇ ਉਹ ਰਨਿੰਗ ਬਿੱਲ ਹੈਗਾ 57 ਲੱਖ ਦਾ ਜਿਹੜਾ ਉਹਦੇ ਵਿੱਚ ਗਰੁੱਪ ਆਫ ਵਰਕਸ ਹੈਗਾ ਉਹ ਹੁਣ ਮੈਂ ਡਿਊਟੀ ਲਗਾਈ ਹੈ ਸਾਡੇ ਜੈ ਸਿੰਘ ਸਾਹਿਬ ਨੇ ਜਗਜੀਤ ਸਿੰਘ ਜੀ ਨੇ ਇਹਨਾਂ ਨੇ ਅੱਜ ਹੀ ਜੁਆਇਨ ਕੀਤਾ ਹੈਗਾ ਤੇ ਐਮ.ਈ. ਸਾਹਿਬ ਦੀ ਕਿ ਉਹ ਸਾਰੇ ਜਿਹੜੇ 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 ਵੀ ਕੰਮ ਹੋਏ ਨੇ ਉਸ ਉਸ ਬਿੱਲ ਦੇ ਵਿੱਚ ਕਿਉਂਕਿ ਉਹ ਰਨਿੰਗ ਬਿੱਲ ਹੈ ਐਕਚੁਅਲ ਐਮ.ਬੀ ਦੇ ਕਿੰਨੇ ਚੜੇ ਤੇ ਫਿਰ ਕਿੰਨੀ ਪੇਮੈਂਟ ਹੋਈ ਹੈ ਉਹ ਤੋਂ ਅਸੀਂ ਸਾਰੀ ਇਨਕੁਆਇਰੀ ਕਰਾਂਗੇ ਜੇ ਕੋਈ ਉਹਦੇ ਵਿੱਚ ਕੋਈ ਗੜਬੜ ਤਾਂ ਡੈਫੀਨੇਟਲੀ ਅਸੈਕਸ਼ਨ ਰეკਮੈਂਡ ਕਰਕੇ ਭੇਜਾਂਗੇ ਜੀ। ਓਨਲੀ ਉਹਨ ਇੱਕ ਬਿੱਲ ਨਹੀਂ ਜੀ। ਗੁੰਦਣਾ ਮਾਰ ਰੋਡ ਦੇ ਸ਼ੀਸ਼ੇ ਦਾ ਬਿੱਲ ਪਾਇਆ ਹੈ ਬਾਈ 25 ਲੱਖ ਰੁਪਏ ਦਾ। ਉਹ ਵੀ ਇਹਨਾਂ ਕੋਲੇ ਹੈਗਾ ਜੀ ਸਾਰੇ ਚੈੱਕ ਕਰ ਲੈਣੇ ਆ ਜੀ ਜੈ ਸਿੰਘ ਸਾਰੇ ਚੈੱਕ ਕਰ ਲੈ ਜਿਹੜੇ ਜਿਹੜੇ ਵੀ ਪੈਸੇ 2022 ਦੇ ਵਿੱਚ ਆਏ ਕਿ ਚਾਏ ਨੇ ਤੇ 22 'ਚ ਬਿੱਲ ਕੱਟੇ ਗਏ ਨੇ ਉਹ ਸਾਰੇ ਚੈੱਕ ਕਰਾ ਲੈਣੇ ਆ ਜੀ। ਪ੍ਰਣਾਣ ਜੀ ਤੁਸੀਂ ਹੁਣ ਇਸ ਟਾਈਮ ਝਾੜੂ ਦੀ ਸਰਕਾਰ ਦੇ ਮੇਨ ਹੈਡੋਂ ਗੁੰਦਣਿਆਂ ਦੇ ਤੁਸੀਂ ਕੀ ਕਹਿੰਨਾ ਚਾਹੁੰਦੇ ਪਿਛਲੇ ਕੰਮਾਂ ਬਾਰੇ ਜੀ? ਬਹੁਤ ਵੱਡੇ ਕਪਲੇ ਹੋਏ ਆ ਬਹੁਤ ਵੱਡੇ ਪੱਧਰ ਤੇ ਕਪਲੇ ਹੋਏ ਆ। ਤਕਰੀਬਨ 16-17 ਕਰੋੜ ਰੁਪਏ ਆਇਆ ਸੀ ਜਿਹਦੇ ਵਿੱਚੋਂ ਮੇਰੇ ਖਾਲਚਾ ਤਾਂ ਮੈਨੂੰ ਤਾਂ 2 ਕਰੋੜ 2 ਕਰੋੜ ਲੱਗੇ ਨਜ਼ਰ ਆ ਰਿਹਾ ਬੜਾ ਨਜ਼ਰ ਨਹੀਂ ਆ ਰਿਹਾ ਮੈਂ ਐਡੀ ਸੀ ਮੈਡਮ ਨੂੰ ਬੇਨਤੀ ਕਰਦਾ ਕਿ ਇਹਦੀ ਫੁੱਲ ਇਨਕੁਆਰੀ ਕਰਾ ਕੇ ਦੋਸ਼ੀ ਬੰਦੇ ਤੇ ਕਾਰਵਾਈ ਕੀਤੀ ਜਾਵੇ ਪ੍ਰਧਾਨ ਜੀ ਤੁਸੀਂ ਕੀ ਕਹਣਾ ਤੁਸੀਂ ਇਸ ਗੱਲ 'ਚ ਬਾਜੀ ਪੈਸੇ ਬਹੁਤ ਆਏ ਸੀਗੇ ਜੀ ਉਦੋਂ ਪਰ ਲੱਗੇ ਨਹੀਂ ਸੀ ਮਤਲਬ ਲੱਗਣ ਦਾ ਕਾਰਨ ਇਹ ਆ ਜਦੋਂ ਨਾਲ ਚਲੋ ਜਦੋਂ ਪੈਸੇ ਆਏ ਲੇਟ ਉਹਨਾਂ ਨੇ ਆਪਦਾ ਕੰਮ ਕਰਕੇ ਤੇ ਭੱਜ ਗਏ ਕੋਈ ਕੈਨੇਡਾ ਭੱਜ ਗਿਆ ਕੋਈ ਕਿਤੇ ਭੱਜ ਗਿਆ ਕੋਈ ਕਿਤੇ ਭੱਜ ਗਿਆ ਕੋਈ ਬੰਦੇ ਚੰਡੀਗੜ੍ਹ ਭੱਜ ਗਏ thank you